ਲਓ ਜੀ ਬਾਈ ਜੀ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਬਾਈ ਜੀ, ਮੈਂ ਮਾਫੀ ਚਾਹੁੰਦਾ ਕਿ ਬਹੁਤ ਟਾਈਮ ਬਾਅਦ ਵੀਡੀਓ ਪਾਉਣ ਲੱਗਿਆ ਵੱਡੇ ਵੀਰ। ਸੋ ਤੁਸੀਂ ਦੇਖ ਸਕਦੇ ਹੋ ਕਿ ਬਾਈ ਇੱਕ ਤੋਂ ਇੱਕ ਵਧੀਆ ਤੋਂ ਵਧੀਆ ਜਿਹੜੀ ਕਿ ਆਪਣੇ ਏਰੀਏ ਦੇ ਵਿੱਚ ਇੱਕ ਨੰਬਰ ਬਰੀਡ ਮੰਨੀ ਜਾਂਦੀ ਹੈ ਕਿ ਭੇਡ ਦਾ। ਤੁਸੀਂ ਦੇਖ ਸਕਦੇ ਹੋ ਜਮਨਾ ਪਾਰੀ ਆ ਨਾ ਵੀਰੇ, ਸਾਰੀ ਭੇਡ, ਸਾਰੀ ਜਮਨਾ ਪਾਰੀ ਭੇਡ ਆ ਵੀਰੇ। ਇੱਕ ਤੋਂ ਇੱਕ ਬਾਈ ਦੇਵੇ ਭੇਡ ਤੇ ਮੀਢਾ, ਤੇ ਬਾਕੀ ਬੱਚੇ ਲੈਣੇ ਕਿਸੇ ਨੇ ਲੈਣੇ ਹੋਣ ਜਾਂ ਬੱਕਰੀ ਆਪਣਾ ਭੇਡ, ਸੌਰੀ, ਕੋਈ ਭੇਡ ਕੋਈ ਆਪਣੀ ਲੈਣੀ ਹੋਵੇ ਕੋਈ ਹਨਾ, ਬਾਈ ਇਹ ਸਾਰੀ ਭੇਡਾਂ ਇਕੱਠੀਆਂ ਵੀ ਦੇ ਦੇਣਗੇ ਜੀ। ਸੋ ਬਾਈ ਤੁਸੀਂ ਆਪਣਾ ਬਾਈ ਨਾਲ ਮੈਂ ਥੋੜੀ ਗੱਲ ਕਰਾਉਣਾ ਆ। ਤੁਸੀਂ ਦੇਖ ਰਹੇ ਹੋ ਬਾਈ, ਇੱਕ ਤੋਂ ਇੱਕ ਵਧੀਆ ਤੋਂ ਵਧੀਆ ਬਾਈ ਨਗ ਲਈ ਬੈਠਾ ਕਿ ਜਿਹੜੀਆਂ ਕਿ ਆਪਣੇ ਏਰੀਏ ਦੇ ਵਿੱਚ, ਸਾਡੇ ਏਰੀਏ ਦੇ ਵਿੱਚ ਤਾਂ ਭਾਈ ਇੱਕ ਨੰਬਰ ਇਹਨੂੰ ਮੰਨਿਆ ਜਾਂਦਾ। ਸੋ ਤੁਸੀਂ ਬਾਈ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਬਾਈ ਆਪਾਂ ਗੱਲ ਕਰਾਉਂਦੇ ਹਾਂ ਬਾਈ ਸਿੰਦੇ ਨਾਲ, ਫੰਮਣ ਵਾਲੇ ਜਾਂ ਸਿੰਦਾ ਬਾਈ। ਬਾਈ ਸਤਿ ਸ਼੍ਰੀ ਅਕਾਲ। ਉਹਨਾਂ ਨੂੰ ਨੱਬੇ ਨੂੰ ਹੋ ਜਾਓ ਵੀਰੇ ਮਾੜਾ ਜਿਹਾ। ਸੋ ਵੀਰੇ ਹਾਂ, ਆਪਣਾ ਕੀ ਹਾਲ ਆ ਵੱਡੇ ਵੀਰ?
ਬਹੁਤ ਵਧੀਆ ਜੀ, ਠੀਕ ਠਾਕ ਜੀ।
ਮਾਲ ਪਸ਼ੂ ਕਿਵੇਂ ਆ ਵੀਰੇ? ਠੀਕ ਠਾਕ ਆ ਵੀਰੇ।
ਹਾਂ ਜੀ।
ਤੇ ਕਿੰਨੀਆਂ ਭੇਡਾਂ ਨੇ ਬਾਈ ਆਪਣੇ ਲਵੇ?
ਭੇਡਾਂ ਮੇਰੇ ਲਵੇ ਅੱਸੀ ਨੱਬੇ ਆ ਜੀ।
ਅੱਸੀ ਨੱਬੇ ਨੇ ਜੀ। ਅੱਛਾ ਜੀ ਬਾਈ ਜੀ, ਆਪਾਂ ਕਿੰਨੀਆਂ ਭੇਡਾਂ ਦੇਣੀਆਂ ਨੇ ਇਹਦੇ ਵਿੱਚੋਂ?
ਤੇ ਦਸ ਹੀ ਦੇ ਦਾਂਗੇ ਜੀ।
ਇਹ ਆਪਾਂ ਤੁਸੀਂ ਦੇਖ ਸਕਦੇ ਹੋ ਦਸੇ ਭੇਡਾਂ ਨੇ ਬਾਈ, ਇੱਕ ਤੋਂ ਇੱਕ ਵਧੀਆ ਤੋਂ ਵਧੀਆ ਬਰੀਡ ਆ ਵੀਰੇ।
ਪੰਜ ਬੱਚੇ, ਪੰਜ ਬੱਚੇ ਆ ਇਹਨਾਂ ਮਗਰ।
ਪੰਜ ਬਾਈ ਜੀ ਬੱਚੇ ਦੱਸਦੇ ਨੇ। ਸੋ ਬਾਈ ਤੁਸੀਂ ਦੇਖ ਸਕਦੇ ਹੋ ਨਾਭਾ ਜਿਹੜੀ ਆਪਾਂ ਮਲੇਰਕੋਟਲੇ ਰੋਡ ਤੇ, ਮਲੇਰਕੋਟਲਾ ਚੁੰਗੀ ਜਿਹਨੂੰ ਕਿਹਾ ਜਾਂਦਾ ਕਿ ਆਪਣੇ ਮਲੇਰਕੋਟਲੇ ਰੋਡ ਦੇ ਉੱਤੇ ਮੰਡੀ ਭਰਨ ਲੱਗੀ ਹੈ। ਸੋ ਬਾਈ ਆਪਾਂ ਸਾਰੇ ਬਾਈਆਂ ਨਾਲ ਗੱਲ ਕਰਾਉਂਦੇ ਆ ਤੁਹਾਡੀ। ਸੋ ਠੀਕ ਦਾ ਵੀਰੇ, ਆਪਾਂ ਮਾਲਦਿਆਂ ਦੇਖਦੇ ਹਾਂ ਹਨਾ। ਹਾਂਜੀ ਬਾਈ ਜੀ, ਸੁੱਖੀ ਜੀ ਕੀ ਹਾਲ ਹੈ?
ਵਧੀਆ ਵੀਰ ਜੀ, ਹੋਰ ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਸਤਿ ਸ਼੍ਰੀ ਅਕਾਲ। ਤੇ ਬਾਈ ਜੀ ਆਪਾਂ ਜੇ ਮੰਡੀ ਦਾ ਕੀ ਰਿਸਪੌਂਸ ਮਿਲ ਰਿਹਾ ਬਈ ਤੁਹਾਨੂੰ?
ਮੰਡੀ ਦਾ ਵੀਰ ਜੀ ਅੱਜ ਦੀ ਘੜੀ ਵਧੀਆ ਵਧੀਆ ਕੁਆਲਿਟੀ ਦੇ ਪਸ਼ੂ ਆ ਰਹੇ ਨੇ, ਵਧੀਆ ਵੀਰ ਜੀ ਸੌਦੇ ਹੋ ਰਹੇ ਨੇ, ਵਧੀਆ ਤੋਂ ਵਧੀਆ।
ਜੀ ਠੀਕ ਆ ਜੀ।
ਦੇਖੋ ਕਾਟੂ ਮਾਲ ਵੀ ਆ ਰਿਹਾ ਉਰੇ, ਹਰੇਕ ਕਿਸਮ ਦਾ ਜਾਨਵਰ ਉਰੇ ਆ ਰਿਹਾ ਵੀਰੇ।
ਹਾਂਜੀ ਠੀਕ ਆ ਜੀ।
ਸਾਰੇ ਭਾਈਆਂ ਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਵੀ ਜ਼ਰੂਰ ਹਰੇਕ ਭਾਈ ਪਹੁੰਚੋ।
ਅੱਛਾ, ਕੀ ਕੀ ਪ੍ਰਬੰਧ ਕੀਤਾ ਵੀਰੇ ਆਪਾਂ ਮੰਡੀ ਦੇ ਉੱਤੇ? ਆਪਾਂ ਵੀ ਕੀ ਕੀ ਆਪਾਂ ਆਪਾਂ ਫੈਸਿਲਿਟੀ ਦਿੱਤੀ ਆ ਬਾਈਆਂ ਨੂੰ ਜਿਹੜੇ ਕਿ ਆਉਣ ਵਾਲੇ ਪਾਲੀ ਨੇ, ਜਿਵੇਂ ਕਿ ਦੂਰੋਂ ਦਰਾਡੋਂ ਆਉਣ ਵਾਲੇ ਬੰਦੇ ਨੇ, ਜਿਵੇਂ ਕਿ ਹੁਣ ਕੀ ਆਪਾਂ ਸੁਣਦੇ ਕਿ ਬਠਿੰਡੇ ਤੋਂ ਬੰਦੇ ਆਉਂਦੇ ਨੇ ਜਾਂ ਆਪਣੇ ਜਗਾਧਰੀ, ਅੰਬਾਲਾ, ਜਿਵੇਂ ਕਿ ਮਹਾਰਾਸ਼ਟਰ ਵਾਲੇ ਬੰਦੇ ਆਉਂਦੇ ਨੇ, ਉਹਨਾਂ ਵਾਸਤੇ ਆਪਾਂ ਨੇ ਕੀ ਫੈਸਿਲਿਟੀ ਆ ਬਾਈ ਵੀਰੇ?
ਦੇਖੋ ਵੀਰ ਜੀ, ਜਿਹੜੇ ਬੰਦੇ ਆਪਣੋਂ ਬਾਹਰ ਭਰਾ ਆ ਰਹੇ ਨੇ, ਉਹਨਾਂ ਵਾਸਤੇ ਰਹਿਣ ਸਹਿਣ ਦਾ ਸਾਰਾ ਸਿਸਟਮ ਕੀਤਾ ਹੋਇਆ।
ਹਾਂਜੀ ਹਾਂਜੀ ਜੀ।
ਬਾਕੀ ਪਸ਼ੂਆਂ ਵਾਸਤੇ ਵੀਰੇ ਉਰੇ ਮੰਡੀ ਦੇ ਵਿੱਚ ਸ਼ੈੱਡ ਪਾਏ ਹੋਏ ਨੇ, ਪੱਕੀ ਮੰਡੀ ਆ, ਕੋਈ ਕੱਚਾ ਕੰਮ ਨਹੀਂ ਹੈਗਾ, ਕੋਈ ਉਰੇ ਹੁੱਲੜਬਾਜੀ ਵਾਲਾ ਸਿਸਟਮ ਨਹੀਂ ਹੈਗਾ।
ਅੱਛਾ ਜੀ। ਜੀ ਵੀਰ ਜੀ।
ਠੀਕ ਆ, ਕੋਈ ਫਾਲਤੂ ਪਰਚੀ ਨਹੀਂ ਹੈਗੀ ਵੀ ਮੈਂ ਟੈਂਟਾਂ ਦਾ ਤਿੰਨ ਚਾਰ ਸੌ ਰੁਪਏ ਕਿਰਾਇਆ, ਕੋਈ ਉਰੇ ਕਿਰਾਇਆ ਨਹੀਂ ਲੈਤਾ ਜਾਂਦਾ।
ਅੱਛਾ ਠੀਕ ਹੈ ਜੀ।
ਸਿਰਫ ਇੱਕ ਪਸ਼ੂ ਲੈਣ ਤੇ ਦੇਣ ਖਰੀਦਦਾਰੀ ਵਾਲੇ ਦੀ ਪਰਚੀ ਲੱਗਣੀ ਹੈ।
ਅੱਛਾ, ਖਰੀਦ ਤੇ ਤੇ ਆਪਣੀ ਵੇਚਣ ਦੀ ਪਰਚੀ ਹੈ ਵੀਰੇ ਹੈ।
ਹਾਂਜੀ ਹਾਂਜੀ।
ਸੋ ਤੁਸੀਂ ਦੇਖ ਸਕਦੇ ਹੋ ਬਾਈ। ਬਾਈ ਜੀ ਤੁਸੀਂ ਆਪਣਾ ਕਿਹੜਾ ਪਿੰਡ ਹੈ ਜੀ?
ਆਪਣਾ ਟੱਲ ਘਨੌੜ ਜੀ।
ਟੱਲ ਘਨੌੜ ਵੀਰੇ, ਠੀਕ ਹੈ। ਸੇ ਬਾਈ ਜੀ ਆਪਣਾ ਕਿਵੇਂ ਹੈ ਮੰਡੀ ਦਾ ਆਪਣਾ?
ਵਧੀਆ ਮਾਹੌਲ ਆ ਜੀ ਐਨ।
ਬਹੁਤ ਮਾਹੌਲ ਆ ਵੀਰੇ।
ਹਾਂ ਜੀ।
ਆਪਣਾ ਕਿਹੜਾ ਪਿੰਡ ਹੈ ਵੀਰੇ? ਕਪਿਆਲ ਵੀਰੇ। ਸੋ ਤੁਸੀਂ ਦੇਖ ਸਕਦੇ ਹੋ ਬਾਈ ਵੱਖ-ਵੱਖ ਇਲਾਕਿਆਂ ਦੇ ਉੱਤੋਂ ਪਾਲੀ ਵੀਰੇ ਵਪਾਰੀ। ਬਜ਼ੁਰਗੋ ਆਪਣਾ ਕੀ ਪਿੰਡ ਆ ਜੀ? ਕਪਿਆਲ ਜੀ। ਅੱਡੋ ਅੱਡ ਪਿੰਡਾਂ ਤੋਂ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰਾ ਮਾਲ ਆਇਆ ਹੈ ਬਾਈ। ਤੁਸੀਂ ਦੇਖ ਸਕਦੇ ਹੋ ਇੱਕ ਤੋਂ ਇੱਕ ਬੱਕਰੀ, ਇੱਕ ਤੋਂ ਇੱਕ ਬਰੀਡ ਵੀਰੇ ਆਪਣੇ ਨਾਭੇ ਦੇ ਵਿੱਚ ਤੁਹਾਨੂੰ ਪਤਾ ਮੰਨਿਆ ਦਾ। ਬਾਕੀ ਤੁਹਾਨੂੰ ਮੈਂ ਵੀਰੇ ਪ੍ਰਬੰਧ ਵੀ ਦਿਖਾਉਣਾ। ਸੋ ਬਹੁਤ ਵਧੀਆ ਪ੍ਰਬੰਧ ਹੈ ਬਾਈ ਇਹਨਾਂ ਦਾ ਕੀਤਾ ਹੋਇਆ ਬਾਈਆਂ ਦਾ ਮੰਡੀ ਤੇ। ਸੋ ਤੁਸੀਂ ਆਓ ਬਾਈ ਮੰਡੀ ਤੇ, ਤੁਸੀਂ ਦੇਖ ਸਕਦੇ ਹੋ ਬਾਈ ਸ਼ੈੱਡ ਬਣੇ ਹੋਏ ਨੇ। ਆ ਤੁਸੀਂ ਦੇਖ ਸਕਦੇ ਹੋ ਆਹ ਸੌਂ ਵਾਸਤੇ ਸ਼ੈੱਡ ਬਣੇ ਨੇ, ਪਾਣੀ ਵਾਸਤੇ ਸਾਰੀਆਂ ਖੇੜਾਂ ਬਣੀਆਂ ਹੋਈਆਂ ਨੇ ਬਾਈ।
ਹੋਰ ਖਾਨ ਸਾਹਿਬ, ਠੀਕ ਠਾਕ ਹੋ ਜੀ? ਹਾਂਜੀ, ਕਿਹੜਾ ਇਲਾਕਾ ਜੀ ਆਪਣਾ?
ਆਪਣਾ ਆਹੀ ਹੈ ਜੀ, ਲਵੇ ਅਚਲ ਪਿੰਡ ਜੀ।
ਅੱਛਾ, ਅਚਲ ਪਿੰਡ ਆ ਜੀ ਖਾਨ ਸਾਹਿਬ, ਠੀਕ ਹੈ ਜੀ ਵੀਰ ਜੀ। ਆਪਣਾ ਕਿਹੜਾ ਪਿੰਡ ਆ ਜੀ?
ਮੇਰਾ ਪਿੰਡ ਬੌੜਾ ਵੀਰੇ।
ਬੌੜਾ ਹੈ ਜੀ। ਕਿਹੜੀ ਬੜੀਆਂ ਕਿ ਛੋਟੀਆਂ ਜੀ? ਠੀਕ ਹੈ ਜੀ ਵੀਰ ਜੀ। ਸੋ ਵਧੀਆ ਰਿਸਪੌਂਸ ਮਿਲ ਰਿਹਾ ਬਾਈ ਮੰਡੀ ਦਾ। ਬਾਈ ਤੁਸੀਂ ਦੇਖ ਸਕਦੇ ਹੋ, ਆਹ ਦੇਖ ਲਓ ਮੰਡੀ ਦਾ ਰੁਝਾਨ, ਬਹੁਤ ਵਧੀਆ ਮੰਡੀ ਆ ਬਾਈ। ਸਾਈਡਰ ਲੱਗੇ ਹੋਏ ਨੇ ਬਾਈ, ਪੱਕੇ ਸਾਈਡ ਨੇ, ਪੱਕੀ ਮੰਡੀ ਆ ਬਾਈ। ਜੇ ਕੋਈ ਮੀਂਹ ਕਣੀ ਦਾ ਵੀ ਕੋਈ ਡਰ ਨਹੀਂ ਉਰੇ ਬਾਈ, ਕੋਈ ਉਰੇ ਕਿਰਾਇਆ ਨਹੀਂ ਬਾਈ ਕਿਸੇ ਸੈੱਡ ਦਾ। ਸੋ ਬਾਈ ਉਹੀ ਖਰੀਦ ਆ, ਉਹੀ ਵੇਚਣ ਵਾਲੀ ਆ। ਚਾਹ ਪਾਣੀ ਦਾ ਬਾਈ ਜੀ ਉਰੇ ਦੁਕਾਨਾਂ ਲੱਗੀਆਂ ਹੋਈਆਂ ਨੇ ਆਪਣਾ, ਤੁਸੀਂ ਚਾਹ ਵੀ, ਪਰੌਂਠਾ ਵੀ, ਜੋ ਕੁਝ ਦੇਖ ਸਕਦੇ ਹੋ ਬਾਈ, ਦੇਖ ਸਕਦੇ ਹੋ। ਬਹੁਤ ਵਧੀਆ ਰਿਸਪੌਂਸ ਆ ਬਾਈ ਬੰਦਿਆਂ ਦਾ। ਆਹ ਦੇਖ ਸਕਦੇ ਹੋ ਬਾਈ, ਪੱਕੀ ਉਹ ਪੱਕੀ ਮੰਡੀ ਆ ਬਾਈ, ਉਰੇ ਰਹਿਣ ਦਾ ਵੀ ਪ੍ਰਬੰਧ ਹੈਗਾ। ਸੋ ਤੁਸੀਂ ਬਾਈ ਕਮੈਂਟ ਕਰਕੇ ਦੱਸ ਸਕਦੇ ਹੋ ਕਿ ਕਿਹੋ ਜਿਹੀ ਲੱਗੀ ਮੰਡੀ। ਹਰ ਸ਼ੁੱਕਰਵਾਰ ਨੂੰ ਬਾਈ ਮੰਡੀ ਭਰੀ ਜਾਂਦੀ ਆ ਇਹ। ਸੋ ਨਵੀਂ ਮੰਡੀ ਲੱਗੀ ਆ ਬਾਈ ਭਰਨ ਇਹ ਆਪਣੇ ਨਾਭੇ ਸ਼ਹਿਰ ਦੇ ਅੰਦਰ, ਜ਼ਿਲ੍ਹਾ ਪਟਿਆਲਾ, ਤਹਿਸੀਲ ਨਾਭਾ, ਨਾਭੇ ਦੇ ਅੰਦਰ ਆਪਣੀ ਮੰਡੀ ਭਰਨ ਲੱਗੀ ਆ। ਸੋ ਬਾਈ ਧੰਨਵਾਦ। ਸੋ ਮਿਲਦੇ ਹਾਂ ਬਾਈ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ। ਸੋ ਧੰਨਵਾਦ ਵੀਰੇ।